ਮਿੱਤਰੋ, ਪਿੰਡ ਸੂਰੇ ਵਾਲੇ ਖੜੇ ਤੁਹਾਡੇ ਵਾਲ ਤੇ ਨਾ ਦੋ ਟਰੈਕਟਰ ਲੈ ਕੇ ਆਏ ਆ, ਇੱਕ ਪ੍ਰੀਤ ਸੱਠ ਉਣੰਜਾ ਤੇ ਇੱਕ ਫਾਰਮ ਸੱਠ ਟਰੈਕਟਰ ਆ। ਮਾਲਕ ਆਪਣੇ ਕੋਲੇ, ਲੈਣੇ ਜਾਣਕਾਰੀ। ਹਾਂਜੀ ਬਾਈ, ਕੀ ਹਾਲ ਆ?
ਵਧੀਆ ਬਈ ਆਪਣਾ।
ਠੀਕ ਠਾਕ ਜੀ ਬਾਈ?
ਹਾਂਜੀ ਹਾਂਜੀ।
ਸਾਰਿਆਂ ਤੋਂ ਪਹਿਲਾਂ ਇਹ ਜਿਹੜਾ ਪ੍ਰੀਤ ਸੱਠ ਉਣੰਜਾ ਟਰੈਕਟਰ ਆ ਬਾਈ ਜੀ, ਇਹ ਮਾਡਲ ਕਿਹੜਾ ਜੀ?
ਇਹ ਬਈ ਦੋ ਹਜ਼ਾਰ ਬਾਰਾਂ ਮਾਡਲ ਆ।
ਦੋ ਹਜ਼ਾਰ ਬਾਰਾਂ ਮਾਡਲ ਆ, ਨੰਬਰ ਪੰਜਾਹ ਵਾ?
ਨਾ ਬਈ, ਹਰਿਆਣਾ ਨੰਬਰ ਆ, ਫਸਟ ਪਾਰਟੀ ਦਾ ਹੈਗਾ।
ਹਰਿਆਣਾ ਨੰਬਰ ਆ, ਫਸਟ ਪਾਰਟੀ ਦਾ।
ਹਾਂਜੀ।
ਤੇ ਮੂਹਰਲੇ ਟਾਇਰਾਂ ਦੀ ਗੱਲ ਕਰੀਏ?
ਟਾਇਰ ਬਈ ਮੂਹਰਲੇ ਦੇ ਅੱਧੇ ਹੈਗੇ। ਅੱਧੇ ਗੱਲ ਪੰਤਾਲੀ।
ਮਗਰਲੇ ਬਾਈ?
ਮਗਰਲੇ ਟਾਇਰ ਸਹੀ ਬਈ ਪਚੱਤਰ ਤੋਂ ਅੱਸੀ ਪੈਸੇ ਆ, ਅਪੋਲੋ ਕੰਪਨੀ ਦੇ ਸੋਲਾਂ ਵਾਲੇ।
ਠੀਕ ਆ, ਰੰਗ ਪੇਂਟ ਦੀ ਗੱਲ ਕਰੀਏ?
ਰੰਗ ਪੇਂਟ ਦਾ ਬਈ ਇਹ ਸਾਰਾ ਰੀਜਨਲ ਹੈਗਾ।
ਸਾਰਾ ਰੀਜਨਲ ਆ, ਫੁੱਲ ਗਾਰੰਟੀ ਆ ਨਾ ਰੰਗ ਪੇਂਟ ਦੀ?
ਹਾਂਜੀ ਹਾਂ, ਫੁੱਲ ਗਾਰੰਟੀ ਆ। ਹਜੇ ਤੱਕ ਟਰੈਕਟਰ ਦਾ ਇੰਜਨ ਖੁੱਲਿਆ ਹੋਵੇ, ਉਹਦੀ ਵੀ ਆਪਣੀ ਫੁੱਲ ਗਾਰੰਟੀ ਆ।
ਵੀ ਨਟਾਂ ਨੂੰ ਚਾਬੀ ਨਹੀਂ ਲੱਗੀ ਹਜੇ ਤਾਈਂ ਵੀ।
ਹਾਂ, ਉਹ ਵੀ ਸਾਰਾ ਕੁਝ ਵੀ ਨਾਲ ਦਾ ਹੀ ਹੈਗਾ।
ਇੰਜਨ ਗੇਅਰ ਦੀ ਵੀ ਫੁੱਲ ਗਾਰੰਟੀ ਆ?
ਹਾਂ, ਫੁੱਲ ਗਾਰੰਟੀ ਆ, ਸੱਠ ਹਾਰਸ ਪਾਵਰ ਦਾ, ਚਾਰ ਸਿਲੰਡਰ ਦੇ ਵਿੱਚ ਆ।
ਚਾਰ ਸਿਲੰਡਰ, ਸੱਠ ਹਾਰਸ ਪਾਵਰ।
ਹਾਂ, ਪਾਵਰ ਸਟੀਅਰਿੰਗ ਆ।
ਠੀਕ ਆ, ਪਾਵਰ ਸਟੀਅਰਿੰਗ ਆ।
ਡਬਲ ਕਲੱਚ, ਛੇ ਝਰੀ, ਤੇਲ ਬ੍ਰੇਕਾਂ, ਮਗਰੋਂ ਵੀ ਮਾਰ ਦੇ ਕੈਮਰਾ।
ਠੀਕ ਹੈ ਜੀ। ਠੀਕ ਆ ਬਾਈ, ਤੇਲ ਬ੍ਰੇਕ ਆ, ਡਬਲ ਕਲੱਚ ਆ।
ਤੇਲ ਬ੍ਰੇਕਾਂ ਵੀਰੇ, ਕੋਈ ਟੁੱਟ ਭੱਜ ਨਹੀਂ ਗਿਆ, ਲਿੰਕਾਂ ਲੂੰਕਾਂ ਦੇ ਵਿਖਾ ਦੇ।
ਹਾਂ, ਟਰੈਕਟਰ ਸਾਫ ਪਿਆ ਬਾਈ ਹਨਾ।
ਹਾਂ, ਸਾਰਾ ਕੁਝ ਨਾਲ ਦਾ ਸਮਾਨ ਬਈ ਆ, ਡੰਡਾ ਫੱਟੀ ਨਾਲ ਹੀ ਹੈਗਾ।
ਸਮਾਨ ਇਹਦੇ ਨਾਲ ਬਾਈ ਹੈਗਾ? ਛਤਰੀ ਹੈ ਨਹੀਂ?
ਛਤਰੀ ਇਹਦੇ ਨਾਲ ਹੈ ਨਹੀਂ ਗੀ। ਬਾਕੀ ਆ ਮਗਰਾਣਾ ਮਗਰੂਣਾ ਦੀ ਕੰਡੀਸ਼ਨ ਵਿਖਾ ਵਿੱਚੋਂ, ਉਹ ਬਹੁਤ ਨਵੇਂ ਪਏ ਹੈਗੇ।
ਠੀਕ ਆ। ਕੰਡੀਸ਼ਨ ਦਾ ਟਰੈਕਟਰ ਸਾਫ ਆ।
ਹਾਂ, ਬਾਰਾਂ ਮਾਡਲ ਦੇ ਹਿਸਾਬ ਨਾਲ ਬਹੁਤ ਨਵਾਂ ਟਰੈਕਟਰ ਆ, ਰੈਮ ਰੂਮ ਚੈੱਕ ਕਰਾਇਆ ਇਹਦੇ।
ਰਿਮਾ ਰੁਮਾ ਦਾ ਪੂਰਾ ਚੰਗਾ।
ਹਾਂ, ਬਾਕੀ ਬਈ ਇਹਦੇ ਆ ਪੈਰ ਪੂਰ ਦਾ ਰੰਗ ਰੰਗ ਵਿਖਾਈ, ਪੂਰਾ ਪਿਆ ਇਹ, ਕੋਈ ਟੁੱਟ ਭੱਜ ਦੇ ਵਿੱਚ ਨਹੀਂ ਚੱਲਿਆ।
ਹਾਂ, ਵੀ ਵਾਹੀ ਤੇ ਚੱਲਿਆ, ਟਰਾਲੇ ਤੇ ਨਹੀਂ ਚੱਲਿਆ ਟਰੈਕਟਰ।
ਹਾਂ ਬਾਈ, ਤੇ ਹਾਂ ਉਹ ਕਿਰਾਏ ਭਾੜੇ ਤੇ ਨਹੀਂ ਟਰੈਕਟਰ ਚੱਲਿਆ ਗਾ।
ਠੀਕ ਆ, ਮੇਨ ਗੱਲ ਹੁੰਦੀ ਹੈ ਇੰਜਨ ਗੇਅਰ ਕਿਵੇਂ ਆ ਬਾਈ ਗੁਰਵੀਰ?
ਇੰਜਨ ਗੇਅਰ ਬਈ ਯਾਰ ਸੱਠ ਹਾਰਸ ਪਾਵਰ ਦਾ ਟਰੈਕਟਰ ਹੈਗਾ।
ਠੀਕ ਆ।
ਦੇਖਿਆ ਵੀ ਸਾਰੇ ਟਰੈਕਟਰਾਂ ਉੱਤੋਂ ਦੀ ਆ ਇਹ, ਚਾਰ ਸਿਲੰਡਰ ਆ।
ਉੱਤੋਂ ਦੀ ਆ। ਹਾਂ, ਚਾਰ ਸਿਲੰਡਰ, ਇੰਜਨ ਗੇਅਰ ਦਾ ਮਤਲਬ ਪੂਰਾ ਓਕੇ ਆ।
ਪੂਰਾ ਕਿਆ ਬਈ ਯਾਰ, ਆਪਣਾ ਬੰਦਾ ਵਾਹ ਕੇ ਸੌਦਾ ਕਰ ਲੇ।
ਇੰਨੀ ਆਪਣਾ ਗਾਰੰਟੀ ਦਿੱਤੀ ਆ ਵੀਡੀਓ ਦੇ ਵਿੱਚ।
ਹਾਂ, ਵੀ ਪਹਿਲਾਂ ਇਹਨੂੰ ਵਾਹ ਲਏ, ਹਾਂ ਪਹਿਲਾਂ ਉਹਨੂੰ ਵਾਹ ਲਏ, ਫੇਰ ਆਪਣਾ ਸੌਦਾ ਕਰ ਲੈ।
ਫੇਰ ਸੌਦਾ ਲਾ ਲੇ। ਤੇ ਇਹਦੀ ਆਪਾਂ ਡਿਮਾਂਡ ਕਿੰਨੀ ਕੁ ਰੱਖੀ ਆ? ਵੀ ਲੋਕਾਂ ਨਾਲੋਂ ਆਪਣਾ ਰੇਟ ਘੱਟ ਆ ਥੋੜਾ ਜਿਹਾ।
ਡਿਮਾਂਡ ਤਾਂ ਬਈ, ਹਾਂ ਰੇਟ ਤਾਂ ਬਈ ਇਹਦਾ ਦੋ ਲੱਖ ਸੱਤਰ ਹਜ਼ਾਰ ਕਰਦੇ ਆ ਆਪਾਂ।
ਦੋ ਲੱਖ ਸੱਤਰ ਹਜ਼ਾਰ ਡਿਮਾਂਡ ਕਰਦੇ ਆ ਨਾ।
ਹਾਂ, ਡਿਮਾਂਡ ਕਰਦੇ ਆ ਜੀ।
ਤੇ ਜਿਹੜੀ ਜਿਹੜਾ ਵੀਡੀਓ ਕਰਕੇ ਆਉਂਦਾ ਸ਼ੇਅਰ ਬਾਈ ਜੀ?
ਵੀ ਜਿਹੜਾ ਵੀਡੀਓ ਸ਼ੇਅਰ ਕਰਕੇ ਆਉਂਦਾ, ਆਪਣੇ ਲਾਈਵ ਸਕਰੀਨਸ਼ਾਟ ਲੈ ਆਵੇ ਤੇਰੇ ਚੈਨਲ ਦਾ ਵੀ ਆਪਾਂ ਤੇਰੀ ਵੀਡੀਓ ਸ਼ੇਅਰ ਕਰਕੇ ਆਏਗੇ, ਦੋ ਲੱਖ ਪਚਵੰਜਾ ਹਜ਼ਾਰ ਦਾ ਰੇਟ ਦੇ ਦਾਂਗੇ।
ਠੀਕ ਆ। ਠੀਕ ਆ ਬਾਈ। ਦੋ ਪਚਵੰਜਾ ਚੋਂ ਨਹੀਂ ਮਾੜਾ ਮੋਟਾ ਕਰਦੇ?
ਕੋਈ ਮੌਕੇ ਤੇ ਆਇਆ ਯਾਰ, ਜਿੰਨਾ ਹੋਇਆ ਉਹ ਕਰ ਦਾਂਗੇ।
ਕਰ ਦਿਆਂਗੇ, ਢਾਈ ਲੱਖ ਦਾ ਦੇ ਦਿਆਂਗੇ ਯਾਰ।
ਢਾਈ ਲੱਖ ਦਾ ਦੇ ਦਾਂਗੇ ਯਾਰ।
ਨਵੇੜ ਸਹੀ ਆ ਢਾਈ ਲੱਖ ਦਾ।
ਹਾਂ ਹਾਂ, ਪਾਵਰ ਸਟੀਅਰਿੰਗ ਦੇ ਵਿੱਚ ਬਾਕੀ ਬਈ ਆਹ ਹਾਂ ਸਾਰੇ ਫੰਕਸ਼ਨ ਇਹਨੇ ਮਿਲਦੇ ਨਹੀਂਗੇ।
ਡਬਲ ਕਲੱਚ ਆ ਬਾਕੀ।
ਬਾਕੀ ਬਾਰਾਂ ਮਾਡਲ ਦਾ ਟਰੈਕਟਰ।
ਠੀਕ ਆ ਬਾਈ। ਠੀਕ ਆ ਬਾਈ, ਅੱਗੇ ਆ ਗਿਆ ਫਾਰਮ ਸੱਠ।
ਹਾਂ ਫਾਰ ਇਹ ਬਈ ਦੋ ਹਜ਼ਾਰ ਦਸ ਮਾਡਲ ਆ।
ਇਹ ਵੀ ਹਰਿਆਣਾ ਨੰਬਰ ਹੀ ਆਉ?
ਇਹ ਵੀ ਹਰਿਆਣਾ ਨੰਬਰ ਆ, ਫਸਟ ਪਾਰਟੀ ਦਾ ਹੀ ਇਹ ਆ।
ਟਾਇਰ ਤਾਂ ਹਜੇ ਤਾਂ ਯਾਰ ਜਮਾਂ ਹੀ ਨਵੇਂ ਆ।
ਦੋਹੇ ਟਰੈਕਟਰ ਇਹਦੇ ਬਈ ਚਾਰੇ ਟਾਇਰ ਆਪਾਂ ਆਪ ਪਵਾਏ ਹੈਗੇ, ਜੇ ਕੇ ਦੇ ਆ, ਮਗਰਲੇ ਚੌਦਾਂ ਨੌ ਅਠਾਈ ਦੇ ਆ।
ਠੀਕ ਆ ਬਾਈ ਜੀ। ਠੀਕ ਆ ਬਾਈ।
ਇਹਨਾਂ ਦਾ ਬਿੱਲ ਵੀ ਆਪਾਂ ਲੈ ਕੇ ਦੇਵਾਂਗੇ ਮਾਲਕ ਨੂੰ।
ਅਗਲੇ ਦੇ ਨਾਂ ਤੇ ਕਟਾ ਦਿਆਂਗੇ।
ਹਾਂ, ਅਗਲੇ ਦੇ ਨਾਂ ਦਾ ਕਟਾ ਕੇ ਦੇਵਾਂਗੇ।
ਠੀਕ ਆ, ਦਸ ਮਾਡਲ, ਹਰਿਆਣਾ ਨੰਬਰ ਆ, ਟਾਇਰ ਚਾਰੇ ਨਵੇਂ ਆ, ਰੰਗ ਪੇਂਟ ਦਾ
ਹਾਂ ਹਾਂ, ਰੰਗ ਪੇਂਟ ਦਾ ਬਈ ਸਾਰਾ ਰੀਜਨਲ ਆ, ਸ਼ੋਸ਼ਾ ਵਿਖਾ ਦੇ ਸਾਰਾ ਕੋਈ ਐ ਜਿੱਥੇ ਮੰਨ ਕੇ ਚੱਲ ਆਹ ਨਿਕਲਿਆ ਨਾ ਮਾੜੇ ਮੋਟੇ ਆ ਆ ਟੱਕ ਟੁੱਕ ਹੈਗੇ ਜਿਹੜੇ ਉਹ ਨਾਲ ਦੀ ਹੈਗੇ।
ਬੱਗੋਂ ਜੀ ਨਿਕਲੀ ਆ ਜਿਵੇਂ।
ਥੱਲੋਂ ਬਾਡੀ ਲਾਂਦਾ ਵਿਖਾਈ ਬਈ ਟਰੈਕਟਰ ਪੂਰਾ ਨਵਾਂ ਪਿਆ ਬਈ ਯਾਰ।
ਠੀਕ ਆ ਬਾਈ, ਪੂਰਾ ਸਾਫ ਪਿਆ ਯਾਰ। ਹਾਂ, ਦਸ ਮਾਡਲ ਮਾਡਲ ਦੇ ਹਿਸਾਬ ਨਾਲ ਕੰਡੀਸ਼ਨ ਸਾਫ ਆ।
ਹਾਂ, ਬਾਕੀ ਬਈ ਪਹਿਲੇ ਮਾਲਕ ਦਾ ਟਰੈਕਟਰ ਕੋਈ ਫਸਟ ਓਨਰ ਆ।
ਫਸਟ ਓਨਰ ਆ।
ਲੈਫਟ ਪੰਪ ਦੀ ਮਾਰ ਦੇ ਵੀ, ਨਾਲ ਦਾ ਲੈਫਟ ਪੰਪ ਆ ਇਹ ਟਰੈਕਟਰ ਦਾ, ਫੁੱਲ ਚਮਕ।
ਠੀਕ ਆ, ਬਾਕੀ ਟਾਇਰ ਚਾਰੇ ਨਵੇਂ ਆ।
ਹਾਂ, ਚਾਰੇ ਟਾਇਰ ਨਵੇਂ ਆ।
ਹਾਈ ਲੈਫਟ ਵਾਲਾ ਹੈਗਾ, ਰਿਵਰਸ ਸਪੀਡ ਕੋ ਵਾਲਾ।
ਠੀਕ ਆ ਬਾਈ। ਰਿਵਰਸ ਵੀਡੀਓ, ਕਲੱਚ ਡਬਲ ਆ?
ਹਾਂ, ਡਬਲ ਕਲੱਚ ਬਾਈ।
ਡਬਲ ਕਲੱਚ ਆ।
ਬਾਕੀ ਡੰਡਾ ਫੱਟੀ ਛਤਰੀ ਸਾਰੇ ਨਾਗੇ ਦੇ ਨਾਲ ਆ ਗਏ।
ਸਮਾਨ ਪੂਰਾ।
ਹਾਂ, ਮਗਰਾੜਾ ਮਗਰੂੜਾ ਦਾ ਵਿਖਾ ਦੇ ਬਈ, ਸਾਰਾ ਬੇਦ ਆ ਗਿਆ, ਕੋਈ ਮਗਰਾੜਾ ਤੇ ਜੰਗਾਲ ਜੱਪਾ ਕੁਛ ਨਹੀਂਗਾ।
ਠੀਕ ਆ ਬਾਈ।
ਆ ਜਿਹੜਾ ਛੱਤਾਂ ਦਾ ਮਾੜਾ ਮੋਟਾ ਰੰਗ ਉੱਡਾ, ਉਹ ਉੱਡਿਆ ਗਾ।
ਹਾਂ, ਤੇ ਬਾਕੀ ਮੇਨ ਗੱਲ ਇਹਦੀ ਵੀ ਇੰਜਨ ਗੇਅਰ ਦੀ ਕਰੀਏ, ਟਾਇਰ ਤਾਂ ਇਹਦੇ ਨਵੇਂ ਆ।
ਇਹਦਾ ਵੀ ਬਈ ਯਾਰ ਬੰਦਾ ਨਾ ਆਪਣੇ ਨਾਲ ਸੌਦਾ ਕਰ ਲੇ, ਸੌਦਾ ਕਰ ਲਿਆ ਕਿ ਜਿੰਨਾ ਚਿਰ ਕਹੂਗਾ, ਜੇ ਮੰਨ ਕੇ ਉਹ ਆਪਦਾ ਪੰਜ ਦਿਨਾਂ ਦੀ ਗਾਰੰਟੀ ਵੀ ਲੈਂਦਾ, ਮੈਂ ਪੰਜ ਦਿਨ ਵਾਹਣ ਵਾਹੁਣਾ ਇੰਨਾ, ਛੇ ਦਿਨ ਕਹਿ ਲੇ, ਕੋਈ ਗੱਲ ਨਹੀਂ, ਉਹ ਵੀ ਆਪਾਂ ਨੂੰ ਵਹਾ ਦਾਂਗੇ।
ਪਹਿਲਾਂ ਸੌਦਾ ਕਰ ਲੈ। ਠੀਕ ਆ, ਵਵਾ ਕੇ ਟਰੈਕਟਰ ਫੇਰ ਲਿਆਵੇ ਯਾਰ ਦੋਵੇਂ ਟਰੈਕਟਰ।
ਬਾਕੀ ਇਹ ਹਾਈ ਲੈਫਟ ਵਾਲਾ ਟਰੈਕਟਰ ਹੈਗਾ।
ਠੀਕ ਆ, ਹਾਈ ਲੈਫਟ।
ਹਾਂ ਵੀ ਹੁਣ ਸੁਪਰ ਸੀਡਰ ਦਾ ਟਾਈਮ ਨਾ, ਵੱਡੀ ਲੈਫਟ ਵਾਲਾ ਇਹ।
ਹਾਂ ਹਾਂ ਬਾਈ, ਠੀਕ ਆ ਬਾਈ। ਤੇ ਆਪਾਂ ਇਹ ਦਸ ਮਾਡਲ ਦੀ, ਚਾਰੇ ਟਾਇਰ ਨਵੇਂ, ਹਰਿਆਣਾ ਨੰਬਰ, ਰੰਗ ਪੇਂਟ ਦਾ ਰੀਜਨਲ, ਇਹਦੀ ਡਿਮਾਂਡ ਆਪਾਂ ਕਿੰਨੀ ਰੱਖੀ ਆ?
ਡਿਮਾਂਡ ਬਈ ਇਹਦੀ ਦੋ ਲੱਖ ਪਝੱਤਰ ਹਜ਼ਾਰ ਰੁਪਏ।
ਦੋ ਲੱਖ ਪਝੱਤਰ ਹਜ਼ਾਰ ਡਿਮਾਂਡ ਆ ਨਾ।
ਹਾਂ,
ਤੇ ਵੀਡੀਓ ਜਿਹੜਾ ਕਰਕੇ ਆਉਂਦਾ ਸ਼ੇਅਰ,
ਜਿਹੜਾ ਵੀਡੀਓ ਸ਼ੇਅਰ ਕਰਕੇ ਆਉਂਦਾ ਉਹਨੂੰ ਦੋ ਲੱਖ ਤੇ ਸੱਠ ਹਜ਼ਾਰ ਦਾ ਟਰੈਕਟਰ ਦੇ ਦਾਂਗੇ।
ਪੰਦਰਾਂ ਹਜ਼ਾਰ ਦਾ ਮਾਣ ਤਾਣ ਹੋ ਜਾਊਗਾ।
ਹਾਂ, ਬਾਕੀ ਵੀ ਟਾਇਰ ਚਾਰੇ ਨਵੇਂ, ਇਹਨਾਂ ਦਾ ਬਿੱਲ ਵੀ ਮਿਲ ਜੂਗਾ।
ਹਾਂ, ਨਾਲੇ ਕੰਪਨੀ ਦੇ ਟਾਇਰ ਆ।
ਹਾਂ, ਕੰਪਨੀ ਦੇ, ਜੇ ਕੇ ਕੰਪਨੀ ਦੇ ਟਾਇਰ ਆ।
ਠੀਕ ਆ। ਤੇ ਹੁਣ ਬਾਈ ਇਹ
ਬਾਕੀ ਬਾਈ ਇਹ ਜਿਵੇਂ ਹਰਿਆਣਾ ਨੰਬਰ ਆ, ਫਸਟ ਪਾਰਟੀ ਦਾ ਟਰੈਕਟਰ ਆ, ਇਹਦੀ ਐਨ ਓ ਸੀ ਮਿਲਦੀ ਨਹੀਂਗੀ।
ਫਸਟ ਓਨਰ ਆ, ਨਹੀਂ ਮਿਲਣੀ ਬਾਈ,
ਤੇ ਇਹਦੇ ਜਿਹੜੇ ਆਈਡੀ ਪ੍ਰੂਫ ਆ, ਆਧਾਰ ਕਾਰਡ ਹੋ ਗਿਆ, ਪੈਨ ਕਾਰਡ ਹੋ ਗਿਆ, ਦੋਹੇ ਟਰੈਕਟਰਾਂ ਦੇ ਨਾਲ ਮਿਲੂਗਾ।
ਉਹ ਹੈਗਾ। ਠੀਕ ਆ, ਦੋਵਾਂ ਦੇ ਨਾਲ ਆ।
ਹਾਂ, ਹਰਿਆਣਾ ਨੰਬਰ ਦਾ ਫਸਟ ਪਾਰਟੀ ਦੇ ਟਰੈਕਟਰ ਆ ਦੋਨੇ, ਕੋਈ ਲੋਨ ਨਹੀਂਗਾ, ਨਗਦ ਕੈਸ਼ ਦੇ ਆ।
ਤੇ ਬਾਈ ਜੀ ਇਹ ਠੀਕ ਆ ਬਾਈ,
ਆਨਲਾਈਨ ਬੋਲਦੇ ਆਗੇ, ਬੰਦਾ ਆਪਦਾ ਚੈੱਕ ਕਰਾ ਲਿਆ।
ਠੀਕ ਆ। ਤੇ ਇਹ ਦੋਵੇਂ ਟਰੈਕਟਰ ਕਿਹੜੇ ਪਿੰਡ ਵਿਕਾਊ ਆ?
ਪਿੰਡ ਬਈ ਆਪਣਾ ਸੂਰੇ ਵਾਲਾ ਹੈਗਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ।
ਜ਼ਿਲ੍ਹਾ ਬਾਈ ਜੀ? ਤੇ ਨੰਬਰ ਬੋਲਨੀ ਬਾਈ।
ਨੰਬਰ ਬਈ ਮੇਰਾ ਹੈਗਾ ਚੁਰਾਸੀ ਦੋ ਸੌ ਛਿਹੱਤਰ ਛੱਬੀ ਅੱਠ ਸਤੱਤਰ।
ਠੀਕ ਆ। ਹੁਣ ਬਾਈ ਜੀ ਆਪਣੀ ਜ਼ਿੰਮੇਵਾਰੀ ਹੈ, ਜਿਹੜਾ ਵੀਡੀਓ ਨੂੰ ਸ਼ੇਅਰ ਕਰਕੇ ਆਏਗਾ ਮਾਣ ਤਾਣ ਫੁੱਲ ਕਰਨਾ।
ਫੁੱਲ ਫੁੱਲ ਮਾਨਤਾ ਨੂੰ ਬਈ।
ਤੇ ਵੀਡੀਓ ਨੂੰ ਸ਼ੇਅਰ ਕਰ ਦਿਓ, ਆਫਰ ਵਾਲੇ ਤੇ ਸਸਤੇ ਭਾਅ ਵਾਲੇ ਟਰੈਕਟਰ ਆ, ਵੀਡੀਓ ਨੂੰ ਸ਼ੇਅਰ ਕਰ ਦਿਓ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।